Randhawa dairy farm ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਸਭ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਛੋਟੀ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਤੁਹਾਨੂੰ ਤਿੰਨ ਝੋਟੀਆਂ ਦਿਖਾਉਣ ਲੱਗੇ ਆ ਜੀ, ਬਹੁਤ ਹੀ ਵਧੀਆ ਤੇ ਘੱਟ ਰੇਟ ਵਿੱਚ। ਆਇਓ ਗਾੜੀ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ ਡਿਟੇਲ। ਇੱਕ ਸੂਈ ਤੇ ਦੋ ਗੱਭਣਾਂ ਜੀ। ਪਹਿਲੇ ਨੰਬਰ ਵਾਲੀ ਝੋਟੀ ਤੁਸੀਂ ਵੇਖ ਸਕਦੇ, ਤੀਜਾ ਸੂਆ ਸੂਈ ਹੈ ਜੀ। ਆਹ ਤਾਂ ਕੱਟੀ ਮਗਰ ਆ, ਪਰਸੋਂ ਦੀ ਸੂਈ ਜੀ। ਅੱਠ ਨੌ ਕਿਲੋ ਬੌਲਾ ਆ ਜੀ ਇਹਦੇ ਥੱਲੇ ਤਿਆਰ ਹੈ, ਦੇਖ ਸਕਦੇ ਤੁਸੀਂ। ਪਰਸੋਂ ਦੀ ਸੂਈ ਹੈ ਤੇ ਅੱਠ ਨੌ ਕਿਲੋ ਬੌਲਾ ਹੀ ਆ। ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਕੱਢੂਗੀ। ਇਹ ਪ੍ਰਾਈਸ ਦੀ ਗੱਲ ਕੀਤੀ, ਇਹਦੇ ਰੇਟ ਦੀ ਗੱਲ ਕੀਤੀ ਜਾਵੇ ਤੇ ਇਹਦਾ ਮੁੱਲ ਹੈਗਾ ਵਾ ਜੀ ਪੰਜਾਸੀ ਹਜ਼ਾਰ। ਪੰਜਾਸੀ ਹਜ਼ਾਰ ਚੋਂ ਮਾਣ ਤਾਣ ਕੀਤਾ ਜਾਊਗਾ ਜੀ। ਤੇ ਨੰਬਰ ਤੁਹਾਨੂੰ ਦੱਸ ਦਿੰਦੇ ਜਿੱਥੇ ਫੋਨ ਕਰਨਾ, ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ। ਦੂਜੇ ਨੰਬਰ 'ਤੇ ਆ ਜਾਂਦੀ ਹੈ ਜੀ ਆ ਝੋਟੀ, ਇਹ ਦੂਜਾ ਸੂਆ ਸੂਣੀ ਹੈ ਜੀ। ਇਹ ਗੱਭਣ ਝੋਟੀ, ਛੇ ਸੱਤ ਦਿਨ ਕੱਚੀ। ਦੇਖ ਸਕਦੇ ਤੁਸੀਂ ਇਹਦੀ ਅਡਰ ਦੀ ਕੁਆਲਿਟੀ, ਬਹੁਤ ਵੱਡੀ ਝੋਟੀ ਹੈ ਜੀ। ਬਾਰਾਂ ਤੇਰਾਂ ਕਿਲੋ ਦੁੱਧ ਪਹਿਲਾਂ ਨੇ ਕੱਢਿਆ ਜੀ। ਚੌਵੇਂ ਥਣ ਤੁਸੀਂ ਦੇਖ ਸਕਦੇ ਜੀ। ਇਹਦੀ ਡਿਮਾਂਡ ਦੀ ਗੱਲ ਕੀਤੀ ਜਾਵੇ ਤਾਂ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਦੂਜੇ ਸੂਏ ਸੂਣੀ। ਤੀਜੇ ਨੰਬਰ 'ਤੇ ਆ ਜਾਂਦੀ ਹੈ ਜੀ ਮੱਝ, ਤੀਜੇ ਸੂਏ ਸੂਣੀ ਹੈ ਐਤਕੀ। ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਹੈ ਜੀ। ਇਹ ਦੇਖ ਸਕਦੇ ਤੁਸੀਂ ਅਡਰ ਦੀ ਕੁਆਲਿਟੀ, ਬਹੁਤ ਵੱਡੀ ਮੱਝ ਹੈ ਜੀ। ਇਹ ਵੀ ਚਾਰ ਪੰਜ ਦਿਨ ਹਜੇ ਲੈਂਦੀ ਹੈ।
ਇਹਦੀ ਡਿਮਾਂਡ ਦੀ ਗੱਲ ਕੀਤੀ ਜਾਵੇ ਤੇ ਇਹਦਾ ਮੁੱਲ ਹੈਗਾ ਜੀ ਪਚਾਨਵੇਂ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਦੇਖ ਸਕਦੇ ਹੋ ਝੋਟੀ ਇਹਦੀ। ਆਪਣਾ ਪਿੰਡ ਹੈਗਾ ਜੀ ਛੋਟੀ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਨੰਬਰ ਇੱਕ ਵਾਰੀ ਫੇਰ ਤੋਂ ਬੋਲ ਦਿੰਦੇ ਆ ਜੀ, ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ, ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ।